ਕੰਗਣਾ ਰਣੌਤ, ਜਿਹਨੇ ਪੰਜਾਬ ਦੇ ਬਾਰੇ ਤੇ ਪੰਜਾਬੀਆਂ ਦੇ ਬਾਰੇ ਸਮੇਂ-ਸਮੇਂ ਦੇ ਉੱਤੇ ਬਹੁਤ ਕੁਝ ਪੁੱਠਾ ਸਿੱਧਾ ਬੋਲਿਆ, ਉਹਨੇ ਇੱਕ ਵਾਰ ਫਿਰ ਨਵਾਂ ਵਿਵਾਦ ਛੇੜਤਾ। ਕਹਿੰਦੀ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਨਸ਼ੇ ਬਹੁਤ ਵੱਧ ਗਏ ਆ। ਉਹਦਾ ਕਾਰਨ ਕੀ ਆ ਕਿ ਪੰਜਾਬ ਦੇ ਵਿੱਚੋਂ ਇਹ ਨਸ਼ੇ ਆਉਂਦੇ ਆ। ਜਿਵੇਂ ਪਾਕਿਸਤਾਨ ਵਾਲੇ ਪਾਸਿਓਂ ਪੰਜਾਬ ਚ ਆਉਂਦੇ ਆ, ਉਵੇਂ ਹੀ ਪੰਜਾਬ ਦੇ ਵਿੱਚੋਂ ਹਿਮਾਚਲ ਵਾਲੇ ਪਾਸੇ ਜਾਂਦੇ ਆ। ਤੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਕਈ ਕਲੋਨੀਆਂ ਸਿਰਫ ਵਿਧਵਾਵਾਂ ਦੀਆਂ ਤੇ ਔਰਤਾਂ ਦੀਆਂ ਬਣ ਕੇ ਰਹਿ ਗਈਆਂ, ਉਸੇ ਤਰੀਕੇ ਦੇ ਨਾਲ ਆਉਂਦੇ ਸਮੇਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਕੁਝ ਹੋ ਸਕਦਾ ਜੇਕਰ ਇਹਨੂੰ ਠੱਲ ਨਾ ਪਾਈ ਗਈ ਤਾਂ। ਉਹਦਾ ਇਹ ਕਹਿਣਾ ਜੀ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਸਰਕਾਰ ਆ, ਕਿਉਂਕਿ ਉੱਥੇ ਕਾਂਗਰਸ ਦੀ ਸਰਕਾਰ ਆ, ਇਹ BJP ਦੀ ਸੰਸਦ ਮੈਂਬਰ ਆ, ਇਹ ਕਹਿੰਦੀ ਜੀ ਕਿ ਦੇਖੋ ਇੱਥੋਂ ਦੀ ਸਰਕਾਰ ਨੇ, ਹਿਮਾਚਲ ਵਾਲੀ ਨੇ ਕੁਝ ਨਹੀਂ ਕੀਤਾਗਾ, ਇਸ ਕਰਕੇ ਪੰਜਾਬ ਵਾਲੇ ਹਾਲਾਤ ਆ ਜਿਹੜੇ ਉਹ ਹਿਮਾਚਲ ਦੇ ਵਿੱਚ ਪੈਦਾ ਹੋਣ ਲੱਗ ਪਏ ਤੇ ਨਸ਼ਿਆਂ ਨੂੰ ਰੋਕਣ ਦੇ ਲਈ ਸਾਨੂੰ ਯਤਨ ਕਰਨੇ ਚਾਹੀਦੇ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਵਿੱਚ ਨਸ਼ੇ ਕਾਫੀ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਚਿੱਟੇ ਦੇ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਵੀ ਆ ਤੇ ਵਿਛ ਵੀ ਰਹੇ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਵੱਖ-ਵੱਖ ਨਸ਼ਿਆਂ ਨੇ ਪੰਜਾਬੀਆਂ ਦੇ ਇੱਕ ਹਿੱਸੇ ਨੂੰ ਝੰਬਿਆ। ਪਰ ਕੰਗਣਾ ਰਣੌਤ ਦੇ ਦਿਮਾਗ ਦੇ ਬੂਹੇ ਇਸ ਗੱਲੋਂ ਵੀ ਖੋਲ੍ਹਣੇ ਬਣਦੇ ਆ ਕਿ ਪੰਜਾਬੀ ਇਕੱਲੇ ਨਸ਼ੇ ਨਹੀਂ ਕਰਦੇ, ਪੰਜਾਬੀ ਕੁਰਬਾਨੀਆਂ ਦੇਣ ਦੇ ਵਿੱਚ ਵੀ ਤੁਹਾਡੇ ਵਰਗਿਆਂ ਨਾਲੋਂ ਕਈ ਗੁਣਾ ਅੱਗੇ ਆ। ਤੁਸੀਂ ਤਾਂ ਲੱਕੜ ਦੇ ਘੋੜੇ ਦੇ ਉੱਤੇ ਬੈਠ ਕੇ ਬਹਾਦਰੀ ਦਿਖਾਉਂਦੇ ਹੁੰਦੇ ਫਿਲਮਾਂ ਦੇ ਵਿੱਚ, ਪਰ ਪੰਜਾਬੀ ਆ ਜਿਹੜੇ, ਉਹ ਭਾਵੇਂ ਅਗਨੀਵੀਰ ਹੋਣ ਤੇ ਭਾਵੇਂ ਪੱਕੇ ਤੌਰ ਤੇ ਫੌਜੀ ਭਰਤੀ ਹੋਣ, ਉਹ ਬਾਰਡਰਾਂ ਦੇ ਉੱਤੇ ਖੜ੍ਹ ਕੇ ਹਿੱਕ ਦੇ ਵਿੱਚ ਗੋਲੀਆਂ ਖਾਂਦੇ ਤਾਂ ਜੋ ਭਾਰਤ ਦੀ ਧਰਤੀ ਦੇ ਉੱਤੇ ਕੋਈ ਆ ਨਾ ਸਕੇ, ਪੈਰ ਨਾ ਰੱਖ ਸਕੇ। ਕੰਗਣਾ ਰਣੌਤ ਵਰਗੇ ਲੋਕਾਂ ਨੂੰ ਜਾਂ ਜਿਹੜੇ ਵੀ ਇਸ ਵੇਲੇ ਪੰਜਾਬ ਤੇ ਪੰਜਾਬੀਆਂ ਦਾ ਅਕਸ ਖਰਾਬ ਕਰਨ ਦੇ ਵਿੱਚ ਹੀ ਮਾਣਮੱਤੀ ਗੱਲ ਸਮਝਦੇ ਆ, ਉਹਨਾਂ ਦੇ ਦਿਮਾਗ ਦੇ ਬੂਹੇ ਖੋਲ੍ਹਣ ਵਾਸਤੇ ਮੈਂ ਇੱਕ ਉਦਾਹਰਨ ਦੇ ਦਿੰਦਾ। 19 ਸਾਲ ਦੀ ਉਮਰ ਸੀ ਬਲਵਿੰਦਰ ਸਿੰਘ ਦੀ, ਫ਼ਾਜ਼ਿਲਕਾ ਦੇ ਪਿੰਡ ਸਾਬੂਆਣਾ ਦਾ ਰਹਿਣ ਵਾਲਾ ਸੀ। 19 ਸਾਲ ਦੀ ਉਮਰ ਦੇ ਵਿੱਚ ਕਾਰਗਿਲ ਦੀ ਜੰਗ ਦੇ ਵਿੱਚ ਇਸ ਨੌਜਵਾਨ ਦੀ ਸ਼ਹਾਦਤ ਹੋਈ, ਇਹ ਸ਼ਹੀਦ ਹੋ ਗਿਆ। ਅੱਜ ਉਹਦੀ ਮਾਂ ਬਚਨ ਕੌਰ, ਕਿੱਥੇ ਕਾਰਗਿਲ ਦੀ ਜੰਗ ਤੇ ਕਿੱਥੇ ਅੱਜ ਦਾ ਸਮਾਂ, ਤੁਸੀਂ ਦੇਖੋ ਵੀ ਕਿੰਨੇ ਦਹਾਕੇ ਬੀਤ ਗਏ ਆ, ਪਰ ਅੱਜ ਵੀ ਉਹ ਮਾਂ ਬਚਨ ਕੌਰ ਆਪਦੇ ਪੁੱਤ ਵਾਲੇ ਕਮਰੇ ਦੇ ਵਿੱਚ ਲਾਈਟ ਜਗਾ ਕੇ ਰੱਖਦੀ ਆ ਤੇ ਪੱਖਾ ਚਲਾ ਕੇ ਰੱਖਦੀ ਆ। ਉਹ ਮਾਂ ਇਹ ਗੱਲ ਕਹਿੰਦੀ ਜੀ ਕਿ ਮੈਨੂੰ ਇਹ ਮਹਿਸੂਸ ਹੁੰਦਾ ਹਰ ਰੋਜ਼ ਕਿ ਮੇਰਾ ਪੁੱਤ ਡਿਊਟੀ ਤੋਂ ਪਰਤ ਆਇਆ, ਮੁੜ ਆਇਆ, ਉਹ ਆਪਦੇ ਕਮਰੇ ਦੇ ਵਿੱਚ ਆਰਾਮ ਕਰਨ ਗਿਆ, ਮੈਨੂੰ ਆਹਟ ਮਹਿਸੂਸ ਹੁੰਦੀ ਆ, ਮੈਨੂੰ ਇਉਂ ਲੱਗਦਾ ਵੀ ਉਹਦੇ ਕਦਮ ਆ ਜਿਹੜੇ ਉਹ ਕਮਰੇ ਦੇ ਵੱਲ ਵਧੇ ਆ, ਤੇ ਉਸ ਤੋਂ ਬਾਅਦ ਫਿਰ ਇਹ ਆਹਟ, ਇਹ ਕਦਮ ਆ ਜਿਹੜੇ ਇਹਨਾਂ ਦੀ ਆਵਾਜ਼ ਬੰਦ ਹੋ ਜਾਂਦੀ ਆ। ਮੈਨੂੰ ਇਹ ਮਹਿਸੂਸ ਹੁੰਦਾ ਵੀ ਭਾਈ ਹੁਣ ਉਹ ਮੁੜ ਕੇ ਫਿਰ ਡਿਊਟੀ ਤੇ ਚਲਾ ਗਿਆ ਆਰਾਮ ਕਰਕੇ ਇਸ ਮੰਜੇ ਦੇ ਉੱਤੇ ਪੈ ਕੇ। ਉਹਨੇ ਕਦੇ ਵੀ ਇਸ ਕਮਰੇ ਦੀ ਲਾਈਟ ਨਹੀਂ ਬੰਦ ਕੀਤੀ, ਉਹਨੇ ਕਦੇ ਵੀ ਇਸ ਕਮਰੇ ਦਾ ਪੱਖਾ ਨਹੀਂ ਬੰਦ ਕੀਤਾ। ਉਹਦੇ ਵਿੱਚ ਉਹਦੀਆਂ ਬਲਵਿੰਦਰ ਸਿੰਘ ਦੀਆਂ ਤਸਵੀਰਾਂ ਸਜਾਈਆਂ ਹੋਈਆਂ, ਉਹਦੇ ਬੈੱਡ ਨੂੰ, ਉਹਦੇ ਮੰਜੇ ਨੂੰ ਸੰਵਾਰ ਕੇ ਰੱਖਿਆ ਜਾਂਦਾ। ਇਹ ਇੱਕ ਮਾਂ ਦਾ ਆਪਦੇ ਪੁੱਤ ਦੇ ਪ੍ਰਤੀ ਪਿਆਰ ਤੇ ਸਤਿਕਾਰ ਆ।
ਇਹ ਮਾਵਾਂ ਨੇ ਪੰਜਾਬ ਦੀਆਂ, ਇਹ ਮਾਵਾਂ ਜਿਹੜੀਆਂ ਅੱਜ ਵੀ ਮਹਿਸੂਸ ਕਰਦੀਆਂ ਕਿ ਮੈਂ ਆਪਣਾ ਪੁੱਤ ਆ ਜਿਹੜਾ ਉਹ ਦੇਸ਼ ਦੀ ਰਾਖੀ ਵਾਸਤੇ ਭੇਜਿਆ ਸੀ, ਪਰ ਉਹਦੀ ਤਿਰੰਗੇ ਦੇ ਵਿੱਚ ਉਦੋਂ ਮ੍ਰਿਤਕ ਦੇਹ ਆਈ, ਸੰਸਕਾਰ ਹੋ ਗਿਆ, ਪਰ ਉਹ ਮਾਂ ਮਹਿਸੂਸ ਕਰਦੀ ਕਿ ਅੱਜ ਵੀ ਮੇਰਾ ਪੁੱਤ ਹਰ ਰੋਜ਼ ਘਰੇ ਆਉਂਦਾ। ਤੇ ਤੁਸੀਂ ਇਹ ਗੱਲ ਕਹਿੰਦੇ ਵੀ ਪੰਜਾਬ ਦੇ ਪੁੱਤ ਆ ਜਿਹੜੇ ਇਕੱਲੇ ਨਸ਼ੇ ਕਰਦੇ ਆ। ਤੁਸੀਂ ਤਾਂ ਮਹਿੰਦਰ ਕੌਰ ਬੇਬੇ ਨੂੰ ਵੀ ਇਹ ਗੱਲ ਕਹਿਤੀ ਸੀ ਵੀ 100-100 ਰੁਪਈਏ ਦੇ ਵਿੱਚ ਵਿਕਣ ਵਾਲੀਆਂ ਔਰਤਾਂ। ਤੁਹਾਨੂੰ ਨਾ ਬਚਨ ਕੌਰ ਦੀ ਕੁਰਬਾਨੀ ਦਿਸਦੀ ਆ, ਨਾ ਮਹਿੰਦਰ ਕੌਰ ਬੇਬੇ ਜਿਹੜੀ ਆ, ਉਹਨਾਂ ਵਰਗੀਆਂ ਸੀਨੀਅਰ ਉਮਰ ਵਾਲੀਆਂ, ਉਮਰ ਦਰਾਜ ਔਰਤਾਂ, ਸਾਡੀਆਂ ਸਤਿਕਾਰਯੋਗ ਮਾਵਾਂ ਦੀ ਦੇਣ ਦਿਸਦੀ ਆ। ਤੁਸੀਂ ਤਾਂ 100-100 ਰੁਪਈਏ ਵਾਲੀਆਂ ਕਹਿਤਾ ਸੀ, ਤੇ ਪਰ ਹੁਣ ਤੁਹਾਡੇ ਮੂੰਹ ਦੇ ਵਿੱਚੋਂ ਕੀ ਗੱਲਾਂ ਨਿਕਲਦੀਆਂ? ਇਸੇ ਕੰਗਣਾ ਰਣੌਤ ਨੇ ਇਹ ਗੱਲ ਕਹੀ ਸੀ ਪਿਛਲੇ ਦਿਨੀਂ ਇੱਕ ਇੰਟਰਵਿਊ ਦੇ ਵਿੱਚ, ਕਹਿੰਦੀ ਜੀ ਮੈਨੂੰ ਤਾਂ ਇਹ ਲੱਗਦਾ ਸੀ ਕਿ 50-60 ਦਿਨ ਹੀ ਕੰਮ ਕਰਨਾ ਪਊਗਾ। BJP ने मुझे बोला था कि 50-60 दिन आपने हलके का काम करना, बाकी काम अपना करना। ਉਹ ਕਹਿੰਦੀ ਜੀ ਮੈਨੂੰ ਸਿਰਫ ਇੰਨੀ ਕੁ ਤਨਖਾਹ ਮਿਲਦੀ ਆ ਜਿਹਦੇ ਨਾਲ ਕੁੱਕ ਤੇ ਡਰਾਈਵਰ ਦੀ ਸੈਲਰੀ ਨਿਕਲਦੀ ਆ। ਉਹ ਕਹਿੰਦੀ ਇਹ ਬਹੁਤ ਡਿਮਾਂਡਿੰਗ ਜੌਬ ਆ। ਕਹਿੰਦੀ ਜੀ ਕਿ ਲੋਕ ਮੇਰੇ ਕੋਲੇ ਗਲੀਆਂ ਨਾਲੀਆਂ ਦੀਆਂ ਮੁਸ਼ਕਲਾਂ ਲੈ ਕੇ ਆ ਜਾਂਦੇ, ਮੈਂ ਕੀ ਕਰਾਂ? ਮੈਂ ਸੋਚਦੀ ਸੀ ਕੁਝ ਹੋਰ ਤੇ ਨਿਕਲਿਆ ਕੁਝ ਹੋਰ ਆ, ਯਾਨੀ ਕਿ ਸਿਆਸਤ ਦੇ ਵਿੱਚੋਂ। ਤੇ ਅੱਗੋਂ ਇਹ ਗੱਲ ਕਹਿੰਦੀ ਜੀ ਕਿ ਮੈਂ ਜਿੰਨੀ ਵੱਡੀ ਹੁਣ ਤੱਕ ਦੇਣ ਆ ਮੇਰੀ, ਜਿੰਨਾ ਮੇਰਾ ਤਜਰਬਾ, ਜਿੰਨਾ ਮੈਂ ਪਾਰਟੀ ਲਈ ਕੰਮ ਕੀਤਾ, ਮੈਨੂੰ ਤਾਂ ਕਿਸੇ ਕੈਬਨਿਟ ਅਹੁਦੇ ਦੇ ਉੱਤੇ ਹੋਣਾ ਚਾਹੀਦਾ ਸੀ, ਮੈਨੂੰ ਕੋਈ ਕੈਬਨਿਟ ਰੁਤਬਾ ਮਿਲਣਾ ਚਾਹੀਦਾ ਸੀ। ਤੁਹਾਨੂੰ ਕੈਬਨਿਟ ਰੁਤਬਾ ਨਹੀਂ ਮਿਲਿਆ, ਤੁਹਾਨੂੰ ਤਾਂ ਆਉਂਦਾ ਇਸ ਗੱਲ ਦੇ ਉੱਤੇ ਹਰਖ। ਤੁਹਾਨੂੰ ਇਹ ਗੱਲ ਕਹੀ ਗਈ ਸੀ ਕਿ ਤੁਸੀਂ 50-60 ਦਿਨ ਕੰਮ ਕਰਨਾ, ਤੇ ਤੁਹਾਨੂੰ ਹੁਣ ਪੂਰਾ ਕੰਮ ਕਰਨਾ ਪੈਂਦਾ ਜਾਂ ਪੂਰਾ ਨਹੀਂ ਵੀ ਕਰਦੇ। ਪਿਛਲੇ ਦਿਨੀਂ ਜਦੋਂ ਲੈਂਡ ਸਲਾਈਡਿੰਗ ਹੋਈ ਆ ਤੇ ਉਦੋਂ ਇਹੀ ਕੰਗਣਾ ਰਣੌਤ ਆਪਦੇ ਕਰਮਚਾਰੀ ਸਾਥੀਆਂ ਦੇ ਸਮੇਤ ਗਈ ਸੀ ਇੱਕ ਥਾਂ ਤੇ, ਇੱਕ ਬੀਬੀ ਨੇ ਹਯਾ ਲਾ ਕੇ ਮੋੜਿਆ। ਉਹਨੇ ਇਹ ਗੱਲ ਕਹੀ ਸੀ ਵੀ ਹੁਣ ਤੁਸੀਂ ਆ ਗਏ ਫੋਟੋ ਖਿਚਵਾਉਣ, ਕਾਲੇ ਰੰਗ ਦੀਆਂ ਐਨਕਾਂ ਲਾ ਕੇ ਸਟਾਈਲ ਮਾਰਨ ਆ ਜਾਂਦੇ ਆ। ਮਤਲਬ ਇਹ ਆ ਕਿ ਤੁਹਾਨੂੰ ਮੰਡੀ ਖੇਤਰ ਦੇ ਵਿੱਚ ਵੀ ਕਿਹੋ ਜਿਹੇ ਹਾਰ ਪੈਂਦੇ ਆ, ਇਹ ਆਪੇ ਦੇਖ ਲਓ। ਤੇ ਤੁਹਾਨੂੰ ਤਨਖਾਹ ਘੱਟ ਮਿਲਦੀ ਹੈ ਤੇ ਖਰਚੇ ਤੁਹਾਡੇ ਵੱਧ ਆ, ਇਸ ਕਰਕੇ ਤੁਹਾਡੇ ਅੰਦਰ ਕੀ ਚੱਲਦਾ ਅਸੀਂ ਇਹ ਦੇਖ ਲਿਆ। ਤੇ ਤੁਹਾਨੂੰ ਪੰਜਾਬ ਦੇ ਵਿੱਚ ਨਸ਼ੇ ਬਹੁਤ ਦਿਸਦੇ ਆ। ਤੇ ਇਹ ਗੱਲ ਸੱਚੀ ਆ ਵੀ ਭਾਈ ਕੇਂਦਰ ਦੀ ਸਰਕਾਰ ਆ, ਤੇ ਜਿਹੜੇ ਪਾਕਿਸਤਾਨ ਵਾਲੇ ਪਾਸੋਂ ਤੁਸੀਂ ਕਹਿੰਦੇ ਵੀ ਨਸ਼ੇ ਆਉਂਦੇ ਆ, ਉਧਰਲੇ ਪਾਸੇ ਰੋਕ ਦਿਓ। ਉਧਰਲੇ ਪਾਸੇ ਤਾਂ ਜਵਾਨ ਕੇਂਦਰੀ ਲੱਗੇ ਹੋਏ ਆ। ਨਾਲੇ ਗੁਜਰਾਤ ਦੇ ਵਿੱਚ ਤਾਂ ਨਾ ਕਾਂਗਰਸ ਦੀ ਸਰਕਾਰ ਆ, ਨਾ ਆਮ ਆਦਮੀ ਪਾਰਟੀ ਦੀ ਸਰਕਾਰ ਆ। ਬੰਦਰਗਾਹ ਤੋਂ ਜਿੰਨਾ ਵੱਡੀ ਖੇਪ ਫੜੀ ਗਈ ਸੀ ਨਸ਼ੇ ਦੀ, ਤੇ ਉਹਦੇ ਬਾਰੇ ਆਪ ਜੀ ਕੀ ਕਹਿਣਾ ਚਾਹੋਗੇ? ਮਹਾਰਾਸ਼ਟਰ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਕਾਂਗਰਸ ਦੀ ਜਾਂ ਅਕਾਲੀਆਂ ਦੀ ਸਰਕਾਰ ਨਹੀਂ ਆ, ਉੱਥੇ ਵੀ ਤੁਹਾਡੀ ਭਾਈਵਾਲੀ ਵਾਲੀ ਸਰਕਾਰ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਨਸ਼ੇ ਉੱਥੇ ਵੀ ਬਹੁਤ ਆ। ਕਹਿਣ ਦਾ ਭਾਵ ਇਹ ਜੀ ਕਿ ਨਸ਼ੇ ਭਾਵੇਂ ਪੰਜਾਬ ਦੇ ਹੋਣ, ਭਾਵੇਂ ਕੁੱਲ ਦੁਨੀਆ ਦੇ ਵਿੱਚ ਕਿਤੇ ਵੀ ਹੋਣ, ਉਹਨਾਂ ਨਸ਼ਿਆਂ ਦੇ ਕਰਕੇ ਲੋਕ ਖਤਰੇ ਦੇ ਵਿੱਚ ਆ। ਤੁਸੀਂ ਆਪਦੇ ਆਪ ਨੂੰ ਚੰਗਾ ਕਹਿਣ ਦੀ ਖਾਤਰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਕਿਉਂ ਬਦਨਾਮ ਕਰਦੇ? ਸਵਾਲ ਸਿਰਫ ਇੰਨਾ। ਇਹਦੇ ਬਾਰੇ ਗੱਲ ਹੋਣੀ ਚਾਹੀਦੀ ਜੀ ਕਿ ਕਿਉਂ ਤੁਸੀਂ ਪੰਜਾਬੀਆਂ ਨੂੰ ਬਦਨਾਮ ਕਰ ਰਹੇ ਹੋ। ਹੁਣ ਪਿਛਲੇ ਦਿਨੀਂ ਹਿਮਾਚਲ ਪ੍ਰਦੇਸ਼ ਦੇ ਰਾਜਪਾਲ ਸਾਹਿਬ ਨੇ ਗੱਲ ਕਹੀ, ਕਹਿੰਦੇ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਪਏ ਆ ਨਾ, ਉਸ ਹਿਸਾਬ ਦੇ ਨਾਲ ਜਿਵੇਂ ਉੜਤਾ ਪੰਜਾਬ ਆ, ਉਵੇਂ ਉੜਤਾ ਹਿਮਾਚਲ ਵੀ ਬਣਨਾ। ਤੁਹਾਨੂੰ ਉੜਤਾ ਪੰਜਾਬ ਦਿਸਦਾ, ਤੁਹਾਨੂੰ ਨਸ਼ੇ ਦੇ ਵਿੱਚ ਉੱਡ ਰਿਹਾ ਪੰਜਾਬ ਦਿਸ ਰਿਹਾ, ਤੁਹਾਨੂੰ ਕੁਰਬਾਨੀਆਂ ਵਾਲਾ ਪੰਜਾਬ, ਖੇਤਾਂ ਵਾਲਾ ਪੰਜਾਬ, ਖੇਤੀਬਾੜੀ ਵਾਲਾ ਪੰਜਾਬ, ਦੇਸ਼ ਦੀ ਅਰਥ ਵਿਵਸਥਾ ਦੇ ਵਿੱਚ ਯੋਗਦਾਨ ਪਾਉਣ ਵਾਲਾ ਪੰਜਾਬ, ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ, ਉਹ ਪੰਜਾਬ ਜਿਹਨੇ ਕਿ ਸਾਰੇ ਅੱਜ ਤੱਕ ਆਪਦੇ ਪਿੰਡੇ ਦੇ ਉੱਤੇ ਜ਼ਖਮ ਹੰਢਾਏ ਆ, ਜਿਹਨੇ ਕਿ ਜਿੰਨੇ ਵੀ ਦੁੱਖ ਆਏ ਆ ਉਹ ਆਪਦੇ ਪਿੰਡੇ ਦੇ ਉੱਤੇ ਝੱਲੇ ਆ। ਕਦੇ ਆਪਾਂ ਸੁਣਿਆ ਵੀ ਭਾਈ ਪੰਜਾਬ ਜਿੰਨੀ ਕੁਰਬਾਨੀ ਕਿਸੇ ਹੋਰ ਦੀ ਆ? ਜੇ ਕੰਗਣਾ ਰਣੌਤ ਨੂੰ ਜਾਂ ਬੀਜੇਪੀ ਦੇ ਕਿਸੇ ਹੋਰ ਨੇਤਾ ਨੂੰ ਇਹ ਗੱਲ ਲੱਗਦੀ ਆ ਵੀ ਭਾਈ ਪੰਜਾਬ ਦੇ ਵਿੱਚ ਹੀ ਆਹ ਨਸ਼ੇ ਚੱਲਦੇ ਆ, ਪੰਜਾਬ ਦੇ ਵਿੱਚ ਹੀ ਆਹ ਕੁਝ ਹੁੰਦਾ, ਪੰਜਾਬ ਦੇ ਵਿੱਚ ਹੀ ਉਹ ਕੁਝ ਹੁੰਦਾ, ਤੇ ਭਾਈ ਤੁਸੀਂ ਆਪਦਾ ਵਿਜ਼ਨ ਪੇਸ਼ ਕਰੋ। ਤੁਸੀਂ ਇਹ ਗੱਲ ਕਹੋ ਵੀ ਜਿੱਥੇ ਜਿੱਥੇ ਸਾਡੀ ਸਰਕਾਰ ਆ ਉੱਥੇ ਇੱਕ ਪੈਸੇ ਦਾ ਵੀ ਕੋਈ ਨੁਕਸਾਨ ਨਹੀਂ ਹੁੰਦਾ। ਅਸਲ ਦੇ ਵਿੱਚ ਤੁਸੀਂ ਸਾਰੇ ਹੀ ਲਗਭਗ ਇੱਕੋ ਜਿਹੇ ਹੋ। ਜਿਹਦਾ ਜਿੱਥੇ ਜੁਗਾੜ ਲੱਗ ਗਿਆ ਉਹਨੂੰ ਆਪਦੀ ਪਾਰਟੀ ਚੰਗੀ ਲੱਗਣ ਲੱਗ ਪਈ, ਜਿਹਦਾ ਜਿੱਥੇ ਜੁਗਾੜ ਨਹੀਂ ਲੱਗਾ ਉਹਨੂੰ ਉਹ ਪਾਰਟੀ ਹੈ ਜਿਹੜੀ ਉਹ ਤਾਂ ਇਹ ਗੱਲ ਲੱਗਾ ਵੀ ਭਾਈ ਪਾਰਟੀ ਸਾਡੀ ਚੰਗੀ ਪਰ ਸੂਬੇ ਦੇ ਵਿੱਚ ਦੂਜੀ ਪਾਰਟੀ ਦੇ ਹਾਲਾਤ ਮਾੜੇ ਪੈਦਾ ਕਰਤੇ ਆ। ਇਹਨਾਂ ਗੱਲਾਂ ਨੂੰ ਸਿਰ ਤੋਂ ਕੰਮ ਲੈਣ ਵਾਲੇ ਲੋਕ ਸਮਝ ਸਕਦੇ ਆ, ਪਰ ਬੀਜੇਪੀ ਦੇ ਕੁਝ ਲੋਕ ਆ ਜਿਹੜੇ, ਖਾਸ ਕਰਕੇ ਕੰਗਣਾ ਰਣੌਤ ਵਰਗੇ ਲੋਕ, ਜਿਹੜੇ ਕਿ ਸਿਰਫ ਤੇ ਸਿਰਫ ਫਿਲਮਾਂ ਦੇ ਕਰਕੇ, ਜਿਹੜੇ ਕਿ ਊਟ ਪਟਾਂਗ ਬਿਆਨਾਂ ਦੇ ਕਰਕੇ, ਜਿਹੜੇ ਕਿ ਵਾਹਿਯਾਤ ਗੱਲਾਂ ਦੇ ਕਰਕੇ ਨਾਮਣਾ ਖੱਟਦੇ ਆ, ਉਹਨਾਂ ਨੂੰ ਸਿਰਫ ਤੇ ਸਿਰਫ ਇਹ ਗੱਲ ਆ ਵੀ ਅਸੀਂ ਆਹ ਵੀ ਬੱਲੇ ਬੱਲੇ ਕਰਵਾ ਲਈਏ, ਆਹ ਵੀ ਗੱਲ ਕਹਿ ਕੇ ਬੱਲੇ ਬੱਲੇ ਕਰਵਾ ਲਈਏ, ਆਹ ਵੀ ਗੱਲ ਕਹਿ ਕੇ ਬੱਲੇ ਬੱਲੇ ਕਰਵਾ ਲਈਏ। ਪੰਜਾਬ ਦੀ ਖੇਤੀਬਾੜੀ ਵਾਲੀ ਜਿਹੜੀ ਜ਼ਮੀਨ ਆ ਨਾ, ਇਹਦੇ ਸਿਰ ਦੇ ਉੱਤੇ ਹਿਮਾਚਲ ਪ੍ਰਦੇਸ਼ ਵੀ ਪਲਦਾ। ਤੁਸੀਂ ਸੋਚ ਕੇ ਦੇਖੋ ਵੀ ਜਦੋਂ ਅਪ੍ਰੈਲ, ਮਈ, ਜੂਨ, ਜੁਲਾਈ ਦੇ ਮਹੀਨੇ ਸ਼ੁਰੂ ਹੁੰਦੇ ਆ, ਉਦੋਂ ਜੇਕਰ ਪੰਜਾਬੀ ਨਾ ਜਾਣ ਹਿਮਾਚਲ ਪ੍ਰਦੇਸ਼ ਦੇ ਵਿੱਚ ਤਾਂ ਤੁਹਾਡੇ ਹਿਮਾਚਲ ਪ੍ਰਦੇਸ਼ ਦੀ ਅਰਥ ਵਿਵਸਥਾ ਦੇ ਉੱਤੇ ਕਿੰਨਾ ਅਸਰ ਪੈਂਦਾ। ਇਹ ਪੰਜਾਬੀ ਹੀ ਆ ਤੁਹਾਡੇ ਵਰਗੇ ਲੋਕਾਂ ਦੇ ਕੋਲੋਂ ਮਿਹਣੇ ਲੈ ਕੇ ਫੇਰ ਵੀ ਉੱਥੇ ਜਾਂਦੇ, ਭਾਵੇਂ ਜਾਂਦੇ ਘੁੰਮਣ ਦੇ ਲਈ ਆ, ਪਰ ਤੁਹਾਡੀ ਅਰਥ ਵਿਵਸਥਾ ਦੇ ਵਿੱਚ ਭਾਵੇਂ ਹੋਟਲ ਦਾ ਕਮਰਾ ਲੈਣ, ਭਾਵੇਂ ਟੈਕਸੀ ਬੁੱਕ ਕਰਾਉਣ, ਭਾਵੇਂ ਖਾਣ ਪੀਣ, ਭਾਵੇਂ ਕੁਝ ਹੋਰ ਕੰਮਕਾਜ ਕਰਨ, ਪਰ ਉਹ ਤੁਹਾਡੇ ਕੋਲੇ ਆ ਕੇ ਤੁਹਾਨੂੰ ਕੁਝ ਦੇ ਕੇ ਜਾਂਦੇ, ਤੁਹਾਡੇ ਕੋਲੋਂ ਕੁਝ ਲੈ ਕੇ ਨਹੀਂ ਜਾਂਦੇ। ਨਾਲੇ ਪੰਜਾਬ ਨੇ ਆਪਦੇ ਪਿੰਡੇ ਦੇ ਉੱਤੇ ਬਹੁਤ ਕੁਝ ਝੱਲ ਲਿਆ। ਪੰਜਾਬ ਦੇ ਵਿੱਚ ਤੁਸੀਂ ਹਿਮਾਚਲੀ ਆ ਕੇ ਜਿੰਨੀ ਮਰਜ਼ੀ ਜ਼ਮੀਨ ਲੈ ਲੈਂਦੇ ਆ, ਤੇ ਪੰਜਾਬੀ ਆ ਜਾਂ ਜਿਹੜੇ ਕੋਈ ਹੋਰ ਆ ਕੇ ਇੱਥੇ ਇੱਕ ਮਰਲਾ ਨਹੀਂ ਜ਼ਮੀਨ ਦਾ ਖਰੀਦ ਸਕਦਾ, ਕਿਉਂਕਿ ਤੁਸੀਂ ਆਪਦੀਆਂ ਪਾਲਿਸੀਆਂ ਜਿਹੜੀਆਂ ਉਹ ਹੋਰ ਤਰੀਕੇ ਦੀਆਂ ਤੇ ਪੰਜਾਬ ਦੀਆਂ ਪਾਲਿਸੀਜ਼ ਹੋਰ ਤਰ੍ਹਾਂ ਦੀਆਂ। ਗੱਲ ਕੁੱਲ ਮਿਲਾ ਕੇ ਇਹ ਆ ਵੀ ਤੁਸੀਂ ਪੰਜਾਬ ਨੂੰ ਕੱਲਾ ਬਦਨਾਮ ਇਹ ਗੱਲ ਕਹਿ ਕੇ ਨਾ ਕਰੋ ਵੀ ਭਾਈ ਨਸ਼ੇੜੀ ਆ, ਇੱਥੇ ਨਸ਼ਾ ਬਹੁਤ ਆ, ਇੱਥੇ ਇਉਂ ਆ। ਅਸੀਂ ਮੰਨਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ, ਪਰ ਅਸੀਂ ਇਹ ਵੀ ਮੰਨਦੇ ਹਾਂ ਕਿ ਹਿਮਾਚਲ ਦੇ ਵਿੱਚ ਵੀ ਪਹਿਲਾਂ ਤੋਂ ਨਸ਼ਾ। ਅਸੀਂ ਮੰਨਦੇ ਹਾਂ ਜੀ ਕਿ ਪੰਜਾਬ ਦੇ ਵਿੱਚ ਚਿੱਟਾ ਬਹੁਤ ਆ, ਪਰ ਅਸੀਂ ਇਹ ਵੀ ਮੰਨਦੇ ਹਾਂ ਕਿ ਨੇਤਾਵਾਂ ਦੀ ਨੀਤ ਨਹੀਂ ਸੁੱਚੀ ਸੀ, ਇਸ ਕਰਕੇ ਇੰਨਾ। ਅਸੀਂ ਇਹ ਵੀ ਮੰਨਦੇ ਹਾਂ ਕਿ ਭਾਈ ਪੰਜਾਬ ਦੇ ਵਿੱਚ ਬੀਜੇਪੀ ਦੇ ਕੁਝ ਕੁ ਨੇਤਾ ਸਰਗਰਮ ਆ ਜਿਹੜੇ ਇਹ ਗੱਲ ਕਹਿੰਦੇ ਆ ਵੀ ਭਾਈ ਪੰਜਾਬ ਨੂੰ ਅਸੀਂ ਬਿਲਕੁਲ ਨਸ਼ਾ ਮੁਕਤ ਕਰ ਦੇਣਾ। ਉਹ ਪਹਿਲਾਂ ਮਹਾਰਾਸ਼ਟਰ ਨੂੰ ਨਸ਼ਾ ਮੁਕਤ ਕਰਨ, ਉਹ ਪਹਿਲਾਂ ਦਿੱਲੀ ਨੂੰ ਨਸ਼ਾ ਮੁਕਤ ਕਰਨ, ਉਹ ਗੁਜਰਾਤ ਨੂੰ ਨਸ਼ਾ ਮੁਕਤ ਕਰਨ। ਇਹਨਾਂ ਗੱਲਾਂ ਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਨਾਲੇ ਜਿਹਨੂੰ ਜਿਹੜਾ ਕੰਮ ਆਉਂਦਾ ਉਹਨੂੰ ਸਿਰਫ ਉਧਰਲੇ ਪਾਸੇ ਨੂੰ ਗੌਰ ਕਰਨੀ ਚਾਹੀਦੀ ਆ। ਵਾਹਿਯਾਤ ਗੱਲਾਂ ਕਰਨ ਦੇ ਵਿੱਚ ਯਕੀਨ ਨਹੀਂ ਰੱਖਣਾ ਚਾਹੀਦਾ।
ਕਦੇ ਉਹਦੀ ਲੱਤ ਫੜ ਲਈ, ਕਦੇ ਉਹਦੀ ਬਾਂਹ ਫੜ ਲਈ। ਕੰਗਣਾ ਰਣੌਤ ਵਰਗੀਆਂ ਬੀਬੀਆਂ ਨੂੰ ਤਾਂ ਬੇਨਤੀ ਆ ਵੀ ਤੁਸੀਂ ਆਪਦੇ ਕੰਮ ਤੱਕ ਸੀਮਿਤ ਰਹੋ। ਤੁਸੀਂ ਆਪਦੇ ਹਲਕੇ ਦੇ ਲੋਕਾਂ ਪ੍ਰਤੀ ਕਿੰਨੇ ਕੁ ਜਵਾਬਦੇਹ ਆ ਤੇ ਮੰਡੀ ਖੇਤਰ ਦੇ ਲੋਕ ਤੁਹਾਡੇ ਕੋਲੋਂ ਕਿੰਨੇ ਕੁ ਸੰਤੁਸ਼ਟ ਆ, ਇਹਦਾ ਕਦੇ ਨਿਰਪੱਖ ਸਰਵੇ ਕਰਵਾ ਕੇ ਦੇਖੋ। ਸੋ ਪੰਜਾਬ ਨੂੰ ਮਾੜਾ ਕਹਿਣ ਤੋਂ ਪਹਿਲਾਂ ਇੱਥੋਂ ਦੀ ਬੇਬੇ ਬਚਨ ਕੌਰ ਦੇ ਬਾਰੇ ਦੇਖੋ। ਪੰਜਾਬ ਦੀ ਜਵਾਨੀ ਨੂੰ ਮਾੜਾ ਕਹਿਣ ਤੋਂ ਪਹਿਲਾਂ ਇੱਥੋਂ ਦੇ ਬਲਵਿੰਦਰ ਸਿੰਘ ਵਰਗੇ ਉਹ ਨੌਜਵਾਨ ਸ਼ਹੀਦ ਦੇਖੋ, ਜਿਨ੍ਹਾਂ ਦੀਆਂ ਫੋਟੋਆਂ ਕੰਧਾਂ ਦੇ ਉੱਤੇ ਲੱਗੀਆਂ ਤੇ ਅੱਖਾਂ ਦੇ ਵਿੱਚੋਂ ਪਰਲ ਪਰਲ ਅੱਥਰੂ ਉਸ ਜ਼ਿਲ੍ਹੇ ਦੇ, ਉਸ ਪਿੰਡ ਦੇ ਹਰ ਰੋਜ਼ ਵਗਦੇ ਆ। ਤੁਸੀਂ ਤਾਂ ਇਹ ਗੱਲ ਕਹਿੰਦੇ ਕਿ ਭਾਈ ਪੰਜਾਬ ਨਸ਼ੇੜੀ ਆ, ਤੇ ਪੰਜਾਬ ਦੇ ਤਾਂ ਅਗਨੀਵੀਰ ਵੀ ਸ਼ਹਾਦਤ ਪਾ ਰਹੇ ਆ, ਤੇ ਤੁਸੀਂ ਠੇਕੇ ਦੇ ਉੱਤੇ ਭਰਤੀ ਤੁਹਾਡੀਆਂ ਸਰਕਾਰਾਂ ਨੇ ਕੀਤੇ ਆ, ਤੁਸੀਂ ਕਰੋ ਕਾ ਪੱਕੇ? ਜਾਂ ਇਹ ਗੱਲ ਕਹੋ ਵੀ BJP ਦਾ ਕਿਹੜਾ ਨੇਤਾ ਤੇ ਕੰਗਣਾ ਰਣੌਤ ਦਾ ਕਿਹੜਾ ਰਿਸ਼ਤੇਦਾਰ ਆ ਜਿਹੜਾ ਕਿ ਇਸ ਤਰੀਕੇ ਨਾਲ ਸ਼ਹਾਦਤ ਪ੍ਰਾਪਤ ਕਰਕੇ ਆਇਆ? ਜਾਂ ਕੰਗਣਾ ਦੀ ਕਿਹੜੀ ਰਿਸ਼ਤੇਦਾਰ ਜਿਹੜੀ ਬੇਬੇ ਬਚਨ ਕੌਰ ਵਾਂਗੂ ਰੋਂਦੀ ਆ? ਕਿਹੜੀ ਆਪਦੇ ਕਮਰੇ ਦੇ ਵਿੱਚ ਲਾਈਟ ਜਗਾ ਕੇ ਰੱਖਦੀ ਤੇ ਕਿਹੜੀ ਪੱਖਾ ਚਲਾ ਕੇ ਰੱਖਦੀ ਆ? ਪੰਜਾਬ ਨੂੰ ਬਦਨਾਮ ਨਾ ਕਰਿਆ ਕਰੋ, ਬਸ ਗੱਲ ਸਿਰਫ ਇੰਨੀ ਆ। ਪੰਜਾਬ ਉਵੇਂ ਹੀ ਨਹੀਂ ਇਕੱਲਾ ਜਿਵੇਂ ਆਪ ਜੀ ਕਹਿੰਦੇ ਹੋ, ਪੰਜਾਬ ਦੇ ਵਿੱਚ ਬਹੁਤ ਕੁਝ ਹੋਰ ਵੀ ਆ। ਤੇ ਜਾਂਦੇ ਜਾਂਦੇ ਇੱਕ ਗੱਲ ਇਫਤਖਾਰ ਠਾਕੁਰ ਨੂੰ ਵੀ ਕਹਿਣੀ ਬਣਦੀ ਆ। ਚੱਲ ਮੇਰਾ ਪੁੱਤ 4 ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਇਹਦੇ ਵਿੱਚੋਂ ਬਹੁਤ ਸਾਰੇ ਸੀਨ ਇਫਤਖਾਰ ਠਾਕੁਰ ਦੇ ਕੱਟੇ ਗਏ ਕਿਉਂਕਿ ਉਹ ਕਲੇਸ਼ੀ ਬੰਦਾ। ਇਹਦੇ ਵਿੱਚ ਅਕਰਮ ਉਦਾਸ ਦੇ, ਨਾਸਰ ਚਨੌਟੀ ਹੋਰਾਂ ਦੇ, ਹਰਦੀਪ ਗਿੱਲ, ਗੁਰਸ਼ਬਦ ਹੋਰਾਂ ਦੇ, ਸਿੰਮੀ ਚਾਹਲ ਦੇ, ਅਮਰਿੰਦਰ ਗਿੱਲ ਦੇ ਬਹੁਤ ਸੋਹਣੇ ਦ੍ਰਿਸ਼ ਆ ਟ੍ਰੇਲਰ ਦੇ ਵਿੱਚ, ਪਰ ਇਫਤਖਾਰ ਠਾਕੁਰ ਦੇ ਕੱਟਣੇ ਪਏ ਆ। ਉਹੀ ਇਫਤਖਾਰ ਠਾਕੁਰ ਜਿਹੜਾ ਕਿ ਦੇਸ਼ ਦੇ ਬਾਰੇ, ਇੱਧਰਲੇ ਪੰਜਾਬ ਦੀਆਂ ਫਿਲਮਾਂ ਦੇ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕਰਦਾ ਸੀ ਕਿ ਸਾਡੇ ਬਿਨਾਂ ਤਾਂ ਫਿਲਮਾਂ ਬਣ ਹੀ ਨਹੀਂ ਸਕਦੀਆਂ, ਚੱਲ ਹੀ ਨਹੀਂ ਸਕਦੀਆਂ। ਭਾਈ ਸਾਹਿਬ, ਹੁਣ ਤੁਸੀਂ ਇਸ ਫਿਲਮ ਦੇ ਵਿੱਚ ਵੀ ਹੈਗੇ ਆ, ਪਰ ਇਹ ਇੰਡੀਆ ਦੇ ਵਿੱਚ ਤਾਂ ਵੀ ਨਹੀਂ ਚੱਲ ਰਹੀ। ਸਰਕਾਰਾਂ ਦੀ ਆਪਸ ਦੇ ਵਿੱਚ ਜਿਹੜੀ ਗੱਲ ਹੋਵੇ ਉਹ ਸਰਕਾਰਾਂ ਦੀ ਗੱਲ, ਪਰ ਤੁਸੀਂ ਤੇ ਅਸੀਂ ਤਾਂ ਅਮਨ ਪਸੰਦ ਲੋਕ ਹੋਣੇ ਚਾਹੀਦੇ ਆ। ਤੁਹਾਨੂੰ ਨਫ਼ਰਤੀ ਗੱਲਾਂ ਨਹੀਂ ਸੀ ਕਰਨੀਆਂ ਚਾਹੀਦੀਆਂ। ਤੇ ਜੇ ਤੁਸੀਂ ਇਹ ਗੱਲ ਕਹਿੰਦੇ ਵੀ ਤੁਹਾਡੇ ਕਰਕੇ ਸਾਡੀਆਂ ਇੱਧਰਲੀਆਂ ਫਿਲਮਾਂ ਚੱਲਦੀਆਂ ਸੀ, ਤੁਸੀਂ ਆਪ ਫਿਲਮ ਬਣਾ ਲਓ, ਲਾਓ 100 ਕਰੋੜ ਰੁਪਈਆ ਤੇ ਕਮਾ ਲਓ 500 ਕਰੋੜ ਰੁਪਈਆ, ਐਂ ਕਰ ਲਓ। ਤੁਹਾਡੇ ਤਾਂ ਆਮਦਨ ਦੇ ਰਾਹ ਹੋਰ ਖੁੱਲ੍ਹੇ ਸੀ ਤੇ ਤੁਹਾਨੂੰ ਇਹ ਭੱਲ ਪਚੀ ਨਹੀਂ। ਹੋਰ ਵੀ ਤੁਹਾਡੇ ਵਰਗੇ ਬਹੁਤ ਸਾਰੇ ਕਲਾਕਾਰ ਹੈਗੇ, ਤੁਹਾਡੇ ਤੋਂ ਸੀਨੀਅਰ ਵੀ ਆ, ਜੂਨੀਅਰ ਵੀ ਆ, ਪਰ ਕਿਸੇ ਨੇ ਕਿਸੇ ਵੀ ਦੇਸ਼ ਦੇ ਕਲਾ ਬਾਰੇ, ਕਲਾਕਾਰਾਂ ਬਾਰੇ ਤੇ ਫਿਲਮਾਂ ਬਾਰੇ ਮਾੜੀ ਸ਼ਬਦਾਵਲੀ ਨਹੀਂ ਵਰਤੀ, ਪਰ ਤੁਸੀਂ ਵਰਤੀ ਆ। ਲੋਕ ਤੁਹਾਨੂੰ ਵੀ ਚੇਤੇ ਰੱਖਣਗੇ। ਨਫ਼ਰਤ ਮਿਟ ਜਾਂਦੀ ਹੁੰਦੀ ਆ, ਪਰ ਜਿਹੜੇ ਮੂੰਹ ਦੇ ਵਿੱਚੋਂ ਗੱਲਾਂ ਕੱਢੀਆਂ ਹੋਣ ਕਈ ਵਾਰੀ ਕਲਾਵਾਨ ਬੰਦੇ ਨੇ, ਉਹ ਗੱਲ ਛੇਤੀ ਚੇਤੇ ਦੇ ਵਿੱਚੋਂ ਵਿਸਰਦੀ ਨਹੀਂ। ਹੁਣ ਤੁਸੀਂ ਬਣਾਓ ਫਿਲਮਾਂ, ਕਮਾਓ ਪੈਸੇ, ਤੇ ਅਸੀਂ ਇੱਥੇ ਬੈਠ ਕੇ ਰਿਵਿਊ ਕਰਿਆ ਕਰੀਏ ਵੀ ਇਫਤਖਾਰ ਠਾਕੁਰ ਨੇ 50 ਕਰੋੜ ਰੁਪਏ ਦੀ ਫਿਲਮ ਬਣਾਈ ਤੇ ਬਾਕਸ ਆਫਿਸ ਦੇ ਉੱਤੇ ਸਾਇਆਰਾ ਫਿਲਮ ਨੂੰ ਵੀ ਪਿੱਛੇ ਛੱਡਤਾ ਉਹਨੇ। ਉਹਨੇ ਕਮਾਲ ਕਰਤੀ, ਉਹਨੇ ਧੁੰਮਾਂ ਮਚਾਤੀਆਂ। ਉਹਦੀ ਫਿਲਮ ਦੇ ਮੂਹਰੇ ਛਾਵਾ ਫਿਲਮ ਵੀ ਫਿੱਕੀ ਪੈ ਗਈ, ਦਿਲ ਵਾਲੇ ਦੁਲਹਨੀਆ ਲੈ ਗਏ ਦੀ ਕਾਮਯਾਬੀ ਵੀ ਫਿੱਕੀ ਪੈ ਗਈ। ਕੁਛ ਐਸਾ ਕਰਕੇ ਦਿਖਾਓ ਹੁਣ। ਹੁਣ ਤੁਹਾਡੇ ਕੋਲੇ ਖੁੱਲ੍ਹਾ ਮੈਦਾਨ ਆ, ਖੁੱਲ੍ਹਾ ਮੰਚ ਆ, ਕਰੋ ਆਪਦੀ ਪੇਸ਼ਕਾਰੀ, ਤੇ ਜਾਂ ਫਿਰ ਇਸ ਗੱਲ ਦੇ ਉੱਤੇ ਪਛਤਾਵਾ ਕਰੋ ਵੀ ਅਸੀਂ ਉਸ ਪੰਜਾਬ ਦੇ ਬਾਰੇ, ਉਸ ਪੰਜਾਬ ਦੀਆਂ ਫਿਲਮਾਂ ਦੇ ਬਾਰੇ ਕਿਉਂ ਮਾੜਾ ਚੰਗਾ ਬੋਲਦੇ ਰਹੇ ਆ, ਜਿਹੜੇ ਪੰਜਾਬ ਨੇ ਤੁਹਾਨੂੰ ਇੱਕ ਹੋਰ ਰੁਜ਼ਗਾਰ ਦਿੱਤਾ ਸੀ, ਤੁਹਾਡੀ ਆਮਦਨ ਦੇ ਵਿੱਚ ਵਾਧਾ ਕੀਤਾ ਸੀ, ਕਟੌਤੀ ਨਹੀਂ।